ਦਾ ਬਲੌਗ ਸਟਾਰਟ ਕਰਦੇ ਆ। ਅੱਗ ਲੱਗ ਗਈ ਟਰਾਲੀ ਨੂੰ ਤਾਰਾਂ ਨਾਲ ਕੰਡੇ ਤੇ। ਉਹ ਕੰਡੇ ਤੋਂ ਤਲਾਇਆ ਸੀ, ਅੱਗ ਲੱਗ ਗਈ। ਤਾਹਾਂ ਤਾਰਾਂ ਲੱਗ ਗਈਆਂ ਨਾਲ। ਉਹ ਲੈ ਜਾ ਪਾਣੀ ਦਾ ਕੈਂਟਰ, ਪਾਣੀ ਵਾਲਾ ਕੈਂਟਰ ਲੈ ਜਾ। ਦੇਖੋ ਇਹ ਮਿੰਟਾਂ 'ਚ ਹੀ ਉੱਠ ਕੇ ਭਾਂਬੜ।
ਮੇਰੇ ਸਾਹਮਣੇ ਮਾਰਿਆ ਪੜਾਕਾ। ਟਰੈਕਟਰ ਨੂੰ ਲੱਗ ਗਈ ਰੇੜੀ।
ਹੂੰ ਆ ਜਾ ਚੱਲੀਏ। ਲੋ ਵੀ ਬਾਹਲੀ ਭੈੜੀ ਮਿੰਟੇ ਦੇਖਦੇ ਦੇਖਦੇ ਪੈ ਗਈ ਸਾਰੇ ਨੂੰ। ਉਹ ਤਾਹਾਂ ਤਾਰਾਂ ਨਾਲ ਲੱਗੀ ਆ,
ਜਿਆਦਾ ਟਰੈਕਟਰ ਹੋਰ ਮੱਚ ਗਿਆ।
ਟਰੈਕਟਰ ਨੂੰ ਵੀ ਪੈ ਗਈ। ਜਾ ਕੇ ਮਦਦ ਕਰਾਉਣੇ ਆ ਉਹਦੀ। ਲੈ ਯਾਰ ਆ ਪੱਖਾ ਟਾਇਰ ਭੜਾਕਾ ਮਾਰ ਗਿਆ,
ਉਹ ਪਤਾ ਮੈਨੂੰ, ਮੇਰੇ ਕੋਲ ਮੋਟਰਸਾਈਕਲ ਨਹੀਂ ਹੈਗਾ, ਮੈਂ ਸਾਈਕਲ ਬਾਈ ਯਾਰ ਲੋਡਰ ਲੈ ਕੇ ਆਣਾ ਮੋਟਰਸਾਈਕਲ ਲੈ ਕੇ। ਚੱਲੀ ਯਾਰ, ਚੱਲੀ ਬਾਈ ਯਾਰ।
ਟਾਇਰ ਭੜਾਕਾ ਮਾਰ ਗਿਆ ਬਈ। ਇੱਕ ਟਾਇਰ ਤਾਂ ਭੜਾਕਾ ਮਾਰ ਗਿਆ, ਅੱਗ ਵਾਲੀ ਸੀ, ਨੇੜੇ ਜਾਣ 'ਚ ਖਤਰਾ, ਤੇਲ ਵਾਲੀ ਟੈਂਕੀ ਨੂੰ ਵੀ ਪੈ ਸਕਦੀ ਆ।
ਤਾਰ
ਤਾਰਾਂ ਤੋਂ ਲੱਗ ਗਈ, ਤਾਹਾਂ ਤੋਂ, ਤਾਹਾਂ ਕੰਡੇ ਤੋਂ ਕੰਡਾ ਕਰਾਇਆ ਸੀ, ਤਾਰਾਂ ਤੋਂ ਲੱਗ ਗਈ। ਦੂਜਾ ਟਾਇਰ ਵੀ ਭੜਾਕਾ ਮਾਰ ਗਿਆ, ਉਹ ਮਾਰੀ ਚੱਕ ਗਿਆ ਪਰਾਲੀ ਦੂਰ। ਦੂਜਾ ਟਾਇਰ ਵੀ ਮਾਰ ਗਿਆ ਭੜਾਕਾ। ਹਜੇ ਤਾਂ ਇੱਕ ਕੈਂਟਰ ਹੀ ਆਇਆ ਪਾਣੀ ਦਾ, ਉਹਨੇ ਵਿਚਾਰੇ ਨੇ ਚੱਲ ਪਿੰਡ ਦਾ ਹੀ ਆ, ਕੁਛ ਤਾਂ ਕੰਟਰੋਲ ਹੋਈ ਉਹਦੇ ਨਾਲ। ਬਾਹਲੀ ਲੱਗ ਰਹੀ ਆ ਉੱਤੋਂ ਉੱਤੋਂ ਤਾਂ ਸਾਰੀ ਮੱਚੂਗੀ ਪਰਾਲੀ, ਸੁੱਕੀ ਪਰਾਲੀ ਆ। ਹੁਣ ਡੈਂਫਰ ਚੱਕਿਆ, ਹੋਰ ਵੱਧ ਗਈ ਅੱਗ, ਹੋਰ ਵੱਧ ਗਈ ਅੱਗ।
ਲੈ ਹੁਣ ਆਈ ਆ ਪੁਲਿਸ।
ਦੋ ਸੌ ਬਾਰਾਂ ਵਾਲੇ ਵੀ ਆ ਗਏ। ਗਾਹਾਂ ਗਾਹਾਂ ਕਰ ਲੋ, ਗਾਹਾਂ ਅੱਗੇ।
ਕੋਈ ਲੋਡਰ ਆਇਆ ਹੁਣ, ਉਧਰੋਂ ਟਰੈਕਟਰ ਦਾ ਸਟਾਰਟ ਕਰਤਾ, ਟਰੈਕਟਰ ਨੂੰ ਵੀ ਅੱਗ ਪੈ ਰਹੀ ਆ। ਇਹਦੇ ਨਾਲ ਲਾਈ ਤਾਂ ਜਾਂਦੇ ਆ ਲੋਡਰ ਨਾਲ। ਟਰੈਕਟਰ ਦੇ ਦੋਨੇ ਟਾਇਰ ਪੜਾਕੇ ਮਾਰ ਗਏ।